ਚ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਜਾਰੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅਗਵਾਈ ਦੇ ਵਿੱਚ ਮੰਥਨ ਹੋ ਰਿਹਾ ਹੈ, ਵਿਚਾਰ ਵਟਾਂਦਰੇ ਕੀਤੇ ਜਾ ਰਹੇ ਨੇ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਗਿਆਨੀ ਰਾਜਦੀਪ ਸਿੰਘ ਵੀ ਇਸ ਮੌਕੇ ਤੇ ਹਾਜ਼ਰ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਤਸਵੀਰ ਤੁਸੀਂ ਸਿੱਧੀ ਤਸਵੀਰ ਦੇਖ ਪਾ ਰਹੇ ਹੋ। ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ, ਵਿਚਾਰ ਵਟਾਂਦਰੇ ਨੇ ਜਿਹੜੇ ਉਹ ਕੀਤੇ ਗਏ।
ਹਰਵਿੰਦਰ ਸਿੰਘ, ਤੁਸੀਂ ਜੋ ਗੈਰ ਵਾਜਬ ਟਿੱਪਣੀਆਂ ਕੀਤੀਆਂ ਵਿਦਵਾਨਾਂ ਦੇ ਪ੍ਰਤੀ ਜਾਂ ਸਿੰਘ ਸਾਹਿਬਾਨਾਂ ਦੇ ਪ੍ਰਤੀ, ਉਹਦੀ ਖਿਮਾ ਜਾਚਨਾ ਕਰਦੇ ਹੋ?
ਮੈਂ ਆਪਣੀ ਚਿੱਠੀ ਦੇ ਵਿੱਚ ਅਤੀ ਦੁੱਖ ਦੁੱਖ ਵਿੱਚ ਆ ਕੇ, ਜਿਸ ਤਰ੍ਹਾਂ ਇੱਕ ਰਾਗੀ ਸਿੰਘ ਨੇ ਮੈਨੂੰ ਦੱਸਿਆ ਵੀ ਪਚਾਸੀ ਪਰਸੈਂਟ ਸਿੱਖੀ ਜਿਹੜੀ ਹੈ ਤੇ ਪਿੰਡਾਂ 'ਚ ਅਲੋਪ ਹੋ ਚੁੱਕੀ ਹੈ, ਤਾਂ ਬੜੀ ਤਕਲੀਫ ਹੋਈ ਸੀ। ਉਸ ਤਕਲੀਫ ਨੂੰ ਮੈਂ ਦਬਾ ਨਹੀਂ ਸਕਿਆ। ਉਹ ਮੈਂ ਚਿੱਠੀ ਜਿਹੜੀ ਹੈ ਲਿਖੀ ਹੈ, ਸਿਨੇਮਰ ਬੇਨਤੀ ਕੀਤੀ ਹੈ।
ਤੁਸੀਂ ਚਲੋ ਹਰਵਿੰਦਰ ਸਿੰਘ,
ਔਰ ਔਰ ਮੈਂ ਇਹਦੇ ਵਿੱਚ ਚੇਤ ਅਚੇਤ ਕੋਈ ਐਸਾ ਸ਼ਬਦ ਲਿਖਿਆ ਗਿਆ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਾ, ਤੇ ਮੈਂ ਬਿਨਾਂ ਸ਼ਰਤ ਮਾਫੀ ਦਾ ਹੱਕਦਾਰ।
ਤੁਸ ਤੁਸੀਂ ਮਾਫੀ ਮੰਗਦੇ ਹੋ,
ਹਾਂਜੀ,
ਤੁਸੀਂ ਖਿਮਾ ਜਾਚਨਾ ਕਰਦੇ ਹੋ?
ਮੈਂ ਦਿਲ ਤੋਂ ਖਿਮਾ ਜਾਚਨਾ ਕਰਦਾ ਕਿ ਤੁਹਾਨੂੰ ਗੱਲ ਚੰਗੀ ਨਹੀਂ ਲੱਗੀ, ਪਰ ਮੈਂ ਗੱਲ ਇਤਨੀ ਜਿਹੀ ਕੀਤੀ ਹੈ ਵੀ ਪ੍ਰਚਾਰ ਦਾ ਸਾਧਨ ਜਿਹੜਾ ਉਹ ਠੀਕ ਨਾ ਹੋ।
ਚਲੋ ਤੁਸੀਂ ਖਿਮਾ ਜਾਚਨਾ ਕਰਦੇ ਹੋ।
ਮੈਂ ਅੱਗੋਂ ਤੋਂ ਨਹੀਂ ਕਹਾਂਗਾ ਕਿਸੇ ਨੂੰ ਵੀ ਪ੍ਰਚਾਰ ਕਰ।
ਹਰਵਿੰਦਰ ਸਿੰਘ ਸਰਨਾ, ਇਹਨਾਂ ਨੇ ਜੋ ਵੀ ਗੈਰ ਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗੀ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ। ਰਿਪੀਟ ਕਰਾ ਦਿੰਦੇ ਆਪਾਂ। ਤੁਸੀਂ ਜੋ ਵੀ ਗੈਰ ਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗਦੇ ਹੋ?
ਮੈਂ ਚੇਤ ਚੇਤ ਮੇਰੀ ਕੋਈ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ, ਉਹਦੀ ਮੈਂ ਮਾਫੀ ਦਾ ਹੱਕਦਾਰ ਹਾਂ।
ਠੀਕ ਹੈ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਹਰਵਿੰਦਰ ਸਿੰਘ ਸਰਨਾ, ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਵਿਦਵਾਨਾਂ ਤੇ ਪੰਜ ਸਿੰਘ ਸਾਹਿਬਾਨ ਸੰਬੰਧੀ ਕੀਤੀਆਂ ਗੈਰ ਵਾਜਬ ਟਿੱਪਣੀਆਂ ਦੇ ਸੰਬੰਧ ਵਿੱਚ ਅੱਜ ਪੇਸ਼ ਹੋ ਕੇ ਇੱਥੇ ਖਿਮਾ ਜਾਚਨਾ ਕੀਤੀ ਆ। ਇਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਇਹ ਗਿਆਰਾਂ ਦਿਨ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ, ਦੋ ਕਬਿਓ ਬਾਚ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ ਦੇ ਪਾਠ ਕਰਨਗੇ। ਇਹਨਾਂ ਦੀ ਸਰੀਰਕ ਹਾਲਤ ਦੇ ਮੱਦੇਨਜ਼ਰ ਇਹ ਗਿਆਰਾਂ ਦਿਨ ਬਾਅਦ ਆਪਣੇ ਪਾਠ ਦੀ ਸੇਵਾ ਕਰਨ ਤੋਂ ਬਾਅਦ ਇਹ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਵਿਖੇ ਪੰਜ ਸੌ ਇੱਕ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣਗੇ। ਪ੍ਰਵਾਨ ਹੈ ਤੁਹਾਨੂੰ? ਬੈਠ। ਗਿਆਨੀ ਗੁਰਮੁਖ ਸਿੰਘ।
ਸਾਹਮਣੇ ਆਇਆ ਹੈ ਕਿ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਕਈ ਮੈਂਬਰ ਪਤਿਤ ਹਨ, ਜੋ ਬੀਤੇ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ਾਂ ਦੀ ਸਿੱਧੀ ਉਲੰਘਣਾ ਹੈ। ਪੰਜ ਸਿੰਘ ਸਾਹਿਬਾਨ ਦੀ ਅੱਜ ਦੀ ਇਕੱਤਰਤਾ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੰਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪਣਾ ਪੱਖ ਰੱਖਣ। ਪ੍ਰਬੰਧਕ ਕਮੇਟੀ ਦੇ ਪਤਿਤ ਮੈਂਬਰ ਖਜ਼ਾਨਚੀ ਕੁਲਵਿੰਦਰ ਮੁਲਤਾਨੀ, ਇਹ ਵੇਖੋ ਸਿੰਘ ਵੀ ਨਹੀਂ ਕਈ ਲਾਉਂਦੇ ਨਾਲ, ਸਕੱਤਰ ਜਸ, ਅੱਗੇ ਇਹਨੇ ਗੋਤ ਲਾਈ ਹੈ, ਆਪਾਂ ਨਹੀਂ ਵਰਤਾਂਗੇ, ਆਪਣਾ ਲਿਖਤੀ ਰੂਪ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪੱਖ ਰੱਖਣ। ਜਦੋਂ ਤੱਕ ਇਹ ਆਪਣਾ ਪੱਖ ਨਹੀਂ ਰੱਖਦੇ, ਇਹਨਾਂ ਦੀਆਂ ਸੇਵਾਵਾਂ ਉੱਤੇ ਰੋਕ ਲਗਾਈ ਜਾਂਦੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਹੈ, ਹੁਕਮ ਹੈ ਕਿ ਬੀਬੀ ਪਰਮਿੰਦਰਪਾਲ ਕੌਰ ਨੂੰ ਉੱਥੇ ਗੁਰਦੁਆਰਾ ਸਾਹਿਬ ਵਿਖੇ ਯੋਗ ਰਿਹਾਇਸ਼ ਦੇਣ, ਉਹਨਾਂ ਦੇ ਕੋਲੋਂ ਸੇਵਾਵਾਂ ਲੈਣ ਔਰ ਉਹਨਾਂ ਨੂੰ ਯੋਗ ਤਨਖਾਹ ਦਿੱਤੀ ਜਾਵੇ।
ਇਹਨਾਂ ਦੇ ਪਰਿਵਾਰ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਪ੍ਰਬੰਧਕ ਕਮੇਟੀ ਦੀ ਹੋਵੇਗੀ। ਓਟਾਰੀਓ ਕੈਨੇਡਾ ਦੀ ਸਿੱਖ ਸੰਗਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੰਗਤ ਅਕਾਲ ਤਖਤ ਸਾਹਿਬ ਦੇ ਇਸ ਆਦੇਸ਼ ਦੀ ਪਾਲਣਾ ਯਕੀਨੀ ਬਣਾਵੇ। ਸਮੁੱਚਾ ਪੰਥ ਸ਼ਹੀਦ ਪਰਿਵਾਰਾਂ ਦਾ ਹਮੇਸ਼ਾ ਖਿਆਲ ਰੱਖੇ, ਇਹਨਾਂ ਨੂੰ ਪੂਰਨ ਸਹਿਯੋਗ ਦਿੱਤਾ ਜਾਵੇ। ਹਰਵਿੰਦਰ ਸਿੰਘ ਸਰਨਾ ਖੜੇ ਹੋ ਜਾਣ। ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਮੱਥਾ ਟੇਕਣ।
ਮੈਂ ਕਦੇ ਉਹਨਾਂ ਨੂੰ ਹਰਵਿੰਦਰ ਸਿੰਘ, ਤੁਸੀਂ ਜੋ ਗੈਰ ਵਾਜਬ ਟਿੱਪਣੀਆਂ ਕੀਤੀਆਂ ਵਿਦਵਾਨਾਂ ਦੇ ਪ੍ਰਤੀ ਜਾਂ ਸਿੰਘ ਸਾਹਿਬਾਨਾਂ ਦੇ ਪ੍ਰਤੀ, ਉਹਦੀ ਖਿਮਾ ਜਾਚਨਾ ਕਰਦੇ ਹੋ?
ਮੈਂ ਆਪਣੀ ਚਿੱਠੀ ਦੇ ਵਿੱਚ ਅਤੀ ਦੁੱਖ ਦੁੱਖ ਵਿੱਚ ਆ ਕੇ ਜਿਸ ਵਕਤ ਇੱਕ ਰਾਗੀ ਸਿੰਘ ਨੇ ਮੈਨੂੰ ਦੱਸਿਆ ਵੀ ਪਚਾਸੀ ਪਰਸੈਂਟ ਸਿੱਖੀ ਜਿਹੜੀ ਹੈ ਇਹ ਪਿੰਡਾਂ 'ਚੋਂ ਅਲੋਪ ਹੋ ਚੁੱਕੀ ਹੈ, ਤਾਂ ਬੜੀ ਤਕਲੀਫ ਹੋਈ ਸੁਣ ਕੇ। ਉਸ ਤਕਲੀਫ ਨੂੰ ਮੈਂ ਦਬਾ ਨਹੀਂ ਸਕਿਆ। ਉਹ ਮੈਂ ਚਿੱਠੀ ਜਿਹੜੀ ਹੈ ਲਿਖੀ ਹੈ, ਸਿਨੇਮਰ ਬੇਨਤੀ ਕੀਤੀ ਹੈ ਔਰ ਔਰ ਮੈਂ ਉਹਦੇ ਵਿੱਚ ਚੇਤ ਅਚੇਤ ਕੋਈ ਐਸਾ ਸ਼ਬਦ ਲਿਖਿਆ ਗਿਆ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ, ਉਹਦੇ ਮੈਂ ਬਿਨਾਂ ਸ਼ਰਤ ਮਾਫੀ ਦਾ ਖਾਸਗਾਰ ਹਾਂ।
ਤੁਸੀਂ ਚਲੋ ਹਰਵਿੰਦਰ ਸਿੰਘ, ਤੁਸ ਤੁਸੀਂ ਮਾਫੀ ਮੰਗਦੇ ਹੋ,
ਹਾਂਜੀ ਹਾਂਜੀ,
ਤੁਸੀਂ ਖਿਮਾ ਜਾਚਨਾ ਕਰਦੇ ਹੋ?
ਮੈਂ ਦਿਲ ਤੋਂ ਖਿਮਾ ਜਾਚਨਾ ਕਰਦਾ ਜੇ ਤੁਹਾਨੂੰ ਉਹ ਗੱਲ ਚੰਗੀ ਨਹੀਂ ਲੱਗੀ, ਪਰ ਮੈਂ ਗੱਲ ਇਤਨੀ ਜਿਹੀ ਕੀਤੀ ਹੈ ਬਈ ਪ੍ਰਚਾਰ ਦਾ ਸਾਧਨ ਜਿਹੜਾ ਉਹ ਠੀਕ ਬਣਾਓ।
ਚਲੋ ਤੁਸੀਂ ਖਿਮਾ ਜਾਚਨਾ ਕਰਦੇ ਹੋ,
ਹਾਂਜੀ, ਮੈਂ ਅੱਗੋਂ ਤੋਂ ਨਹੀਂ ਕਹਾਂਗਾ ਕਿਸੇ ਨੂੰ ਬਈ ਤੂੰ ਪ੍ਰਚਾਰ ਕਰ।
ਠੀਕ ਹੈ ਜੀ। ਹਰਵਿੰਦਰ ਸਿੰਘ ਸਰਨਾ, ਇਹਨਾਂ ਨੇ ਜੋ ਵੀ ਗੈਰ ਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗੀ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ ਰਿਪੀਟ ਕਰਾ ਦਿੰਦੇ ਆਪਾਂ। ਤੁਸੀਂ ਜੋ ਵੀ ਗੈਰ ਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗਦੇ ਹੋ?
ਮੈਂ ਚੇਤ ਚੇਤ ਮੇਰੀ ਕੋਈ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ, ਉਹਦੀ ਮੈਂ ਮਾਫੀ ਦਾ ਖਾਸਗਾਰ ਹਾਂ।
ਠੀਕ ਹੈ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਹਰਵਿੰਦਰ ਸਿੰਘ ਸਰਨਾ, ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਵਿਦਵਾਨਾਂ ਤੇ ਪੰਜ ਸਿੰਘ ਸਾਹਿਬਾਨ ਸੰਬੰਧੀ ਕੀਤੀਆਂ ਗੈਰ ਵਾਜਬ ਟਿੱਪਣੀਆਂ ਦੇ ਸਬੰਧ 'ਚ ਅੱਜ ਪੇਸ਼ ਹੋ ਕੇ ਇੱਥੇ ਖਿਮਾ ਜਾਚਨਾ ਕੀਤੀ ਆ। ਇਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਇਹ ਗਿਆਰਾਂ ਦਿਨ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ, ਦੋ ਕਬਿਓ ਬਾਚ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ ਦੇ ਪਾਠ ਕਰਨਗੇ। ਇਹਨਾਂ ਦੀ ਸਰੀਰਕ ਹਾਲਤ ਦੇ ਮੱਦੇਨਜ਼ਰ ਇਹ ਗਿਆਰਾਂ ਦਿਨ ਬਾਅਦ ਆਪਣੇ ਪਾਠ ਦੀ ਸੇਵਾ ਕਰਨ ਤੋਂ ਬਾਅਦ ਇਹ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਵਿਖੇ ਪੰਜ ਸੌ ਇੱਕ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣਗੇ। ਪ੍ਰਵਾਨ ਹੈ ਤੁਹਾਨੂੰ?
ਕਰੂੰਗਾ।
ਬੈਠ ਜਾਓ। ਠੀਕ ਹੈ।
ਗਿਆਨੀ ਗੁਰਮੁਖ ਸਿੰਘ। ਦੋ ਹਜ਼ਾਰ ਪੰਦਰਾਂ ਦੇ ਵਿੱਚ ਪਖੰਡੀ ਡੇਰਾ ਸਿਰਸਾ ਮੁਖੀ ਇਹਦੀ ਜਿਹੜੀ ਚਿੱਠੀ ਆ ਉਹ ਪ੍ਰਵਾਨ ਕਰਨ ਵਾਲਿਆਂ ਦੇ ਵਿੱਚ ਤੁਸੀਂ ਵੀ ਹੋ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੀਤੀ ਹੋਈ ਗਲਤੀ ਜਿਹੜੀ ਹੈ ਇਹਦੀ ਤੁਸੀਂ ਪੰਥ ਪਾਸੋਂ ਖਿਮਾ ਜਾਚਨਾ ਕਰਦੇ ਹੋ?
ਹਾਂਜੀ, ਸਤ ਵਚਨ ਜੀ।
ਖਿਮਾ ਜਾਚਨਾ ਕਰਦੇ ਹੋ?
ਹਾਂਜੀ, ਕਰਦੇ ਹਾਂ ਜੀ।
ਅੱਜ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਇਹਨਾਂ ਦੀ ਜਿਹੜੀ ਖਿਮਾ ਜਾਚਨਾ ਹੈ ਇਹਨਾਂ ਨੇ ਕੀਤੀ ਹੈ। ਅੰਦਰ ਵੀ ਇਹਨਾਂ ਦਾ ਪੱਖ ਸੁਣਿਆ ਗਿਆ ਸਕੱਤਰੇਤ ਦੇ ਵਿੱਚ ਔਰ ਇਹਨਾਂ ਨੇ ਇੱਥੇ ਵੀ ਮਾਫੀ ਮੰਗੀ ਆ। ਇਹਦੇ ਲਈ ਇਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਗਿਆਨੀ ਗੁਰਮੁਖ ਸਿੰਘ ਗਿਆਰਾਂ ਦਿਨ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਵਿਖੇ ਰੋਜ਼ ਇੱਕ ਘੰਟਾ ਜੂਠੇ ਭਾਂਡੇ ਮਾਂਜਣਗੇ, ਇੱਕ ਘੰਟਾ ਜੋੜੇ ਘਰ ਵਿੱਚ ਜੋੜਿਆਂ ਦੀ ਸੇਵਾ ਕਰਨਗੇ ਅਤੇ ਗਿਆਰਾਂ ਦਿਨ ਹੀ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ ਨਿਤਨੇਮ ਤੋਂ ਬਿਨਾਂ, ਦੋ ਤਵ ਪ੍ਰਸਾਦ ਸਵਈਏ ਸਰਵ ਸੁੱਧ ਵਾਲੇ ਜਿਹੜੇ ਆ ਕਲਗੀਧਰ ਪਾਤਸ਼ਾਹ ਦੇ, ਦੋ ਪਾਠ ਉਹਦੇ ਕਰਨਗੇ, ਇੱਕ ਆਸਾ ਕੀ ਵਾਰ ਦਾ ਪਾਠ ਕਰਨਗੇ। ਇਸ ਉਪਰੰਤ ਗਿਆਰਾਂ ਸੌ ਰੁਪਏ ਦੀ ਕੜਾਹ।
ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਹੋ ਰਹੇ ਨੇ। ਇੱਕ